ਨਮਸਕਾਰ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਮਨਮੋੜ। ਦੇਖੋ, ਮੇਰੇ ਕੋਲ ਇੱਕ ਕੈਂਡੀਡੇਟ ਦਾ ਕਮੈਂਟ ਆਇਆ ਸੀ ਕਿ ਸਰ, ਜਿਹੜੀ ਪੰਜਾਬ ਪੁਲਿਸ constable ਦੀ ਭਰਤੀ ਹੈ, ਕੀ ਇਹ ਵੀ ਰੱਦ ਹੋ ਜਾਵੇਗੀ? ਦੇਖੋ, ਜਿਹੜੀ ਇਹ ਨਿਊਜ਼ ਆਊਟ ਹੋਈ ਸੀ ਕਿ Punjab ਵਿੱਚ ਅਣਮਿੱਥੇ ਸਮੇਂ ਤੱਕ ਸਰਕਾਰੀ ਨੌਕਰੀਆਂ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਨਿਊਜ਼ ਨੂੰ ਜੇਕਰ ਆਪਾਂ ਧਿਆਨ ਨਾਲ ਪੜ੍ਹੀਏ ਤਾਂ ਇਸ ਵਿੱਚ ਕਿਤੇ ਵੀ ਪੰਜਾਬ ਪੁਲਿਸ constable ਦੀ ਭਰਤੀ ਬਾਰੇ ਕੋਈ ਵੀ ਡਿਟੇਲ ਮੈਂਸ਼ਨ ਨਹੀਂ ਹੈ। ਇਸ ਵਿੱਚ SSSB board ਦੀ ਜਿਹੜੀ ਭਰਤੀਆਂ ਆਈਆਂ ਨੇ ਤੇ PPSC ਦੀ ਜਿਹੜੀ ਭਰਤੀਆਂ ਆਈਆਂ ਨੇ, ਉਹਨਾਂ ਬਾਰੇ ਹੀ ਡਿਟੇਲ ਵਿੱਚ ਲਿਖਿਆ ਹੋਇਆ ਹੈ ਕਿ ਅਣਮਿੱਥੇ ਸਮੇਂ ਤੱਕ ਰੋਕ ਲਗਾ ਦਿੱਤੀ ਗਈ ਹੈ। ਸੋ ਪੂਰੇ ਚਾਂਸ ਨੇ ਕਿ constable ਦੀ ਭਰਤੀ ਤੇ ਰੋਕ ਨਹੀਂ ਲੱਗੇਗਾ ਤੇ ਜਿਵੇਂ 2024, 2023 ਤੇ 2022 ਦੀ ਭਰਤੀਆਂ ਕੰਪਲੀਟ ਹੋਈਆਂ ਨੇ, ਉਸੇ ਤਰ੍ਹਾਂ 2025 ਦੀ ਭਰਤੀ ਵੀ ਕੰਪਲੀਟ ਹੋਵੇਗੀ। ਓਕੇ ਦੋਸਤੋ, Punjab ਪੁਲਿਸ constable ਦੇ ਰਿਗਾਰਡਿੰਗ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤਾਂ ਵੀਡੀਓ ਵਿੱਚ ਕਮੈਂਟ ਕਰੋ ਤੇ ਸਾਡਾ WhatsApp group ਜ਼ਰੂਰ ਜੁਆਇਨ ਕਰ ਲਓ। WhatsApp group ਵਿੱਚ ਤੁਹਾਨੂੰ ਪ੍ਰੋਪਰ ਕਲਾਸਿਸ ਦੇ ਲਿੰਕ ਤੇ ਨੋਟੀਫਿਕੇਸ਼ਨ ਜਿਹੜੀ ਪੰਜਾਬ ਪੁਲਿਸ ਭਰਤੀ ਦੇ ਰਿਗਾਰਡਿੰਗ ਆਉਂਦੀ ਹੈ, ਉਹ ਤੁਹਾਨੂੰ ਮਿਲਦੇ ਰਹਿਣਗੇ। ਓਕੇ, ਐਂਡ ਜੇ ਤੁਹਾਨੂੰ ਵੀਡੀਓ ਬੈਨੀਫੀਸ਼ੀਅਲ ਲੱਗੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।